ਪੰਪਾਂ ਦੀ strike ਹੋਈ ਪਈ ਹੈ ਤੇ ਲੋਕ ਦੇਖੀ ਕਿਵੇਂ ਹੰਬਲੇ ਪਏ ਪਏ ਹੈਗੇ ਵੀ ਅੱਜ ਭਰਾ ਲਈਏ ਟੈਂਕੀ ਹੈ ਹਨਾ।
ਹਾਂ, ਵਾਧੂ ਮਿਲ ਜਾਣਗੇ ਵੈਸੇ ਤਾਂ। ਕੀ ਕਰਨਾ ਉਹਨਾਂ ਤੈਨੂੰ?
ਦੇਖ ਲੈ ਕਿੰਨਾ ਇਕੱਠ ਆ ਪੰਪਾਂ, ਸਾਰੇ ਪੰਪਾਂ 'ਤੇ ਇਕੱਠ ਹੈਗਾ।
ਤੇਰੀ ਆਵਾਜ਼ ਕਿਵੇਂ ਆਈ ਜਾਂਦੀ? ਕੀ ਗਲਾ ਖਰਾਬ, ਕੀ ਚੱਕਰ ਹੈ?
ਚੱਕਰ ਕੀ ਹੋਇਆ ਪਿਆ ਵੀ, ਕਾਹਤੋਂ ਹੋਇਆ ਬਈ ਇਹ?
ਅੱਛਾ,
ਤੇਲ ਸਸਤਾ ਹੋਣਾਗਾ ਤਾਂ ਕਰਕੇ ਹੋ ਰਹੀ ਹੈ ਇਹ।
ਤੇ ਤੈਨੂੰ ਚਾਹੀਦਾ ਨਹੀਂ, ਕਿਰਾਏ ਕਰੋ ਤੇ ਦੇਣਾ ਕਿ ਵੈਸੇ ਬਣਾਣੀ ਪ੍ਰਾਪਰਟੀ?
ਦੇਖ ਕਿੰਨਾ ਇਕੱਠ ਆ, ਇਕੱਠ ਹੀ ਇਕੱਠ ਆ ਪੂਰਾ ਹਨਾ।
ਅੱਜ ਕਿਰਾਏ ਤੇ ਦੇ ਦੇਣਾ।
ਉਹ ਕਹ ਫੁੱਲ ਕਰਾ ਲਾ ਭਰਾਵਾ ਟੈਂਕੀ ਆਪਣੀ ਵੀ, ਦੇਖੀ ਕਿਤੇ ਕੰਮ।
ਹਾਂ, ਮਿਲ ਜੇਗਾ ਪਲਾਟ
ਕਹਿੰਦੇ ਫੁੱਲ
ਕੀ ਕਹਾਂ
ਜਿੱਥੇ ਹੁਣ ਮੇਰਾ ਘਰ ਹੈਗਾ, ਉੱਥੇ ਵੀ ਨਾ ਪਲਾਟ
ਕਰਾ ਫੁੱਲ
ਹੈ? ਆਮਾ
ਕਰਾ ਫੁੱਲ।
ਹੈਗਾ ਮਤਲਬ ਕਿ ਪੰਜ ਸਵਾ ਪੰਜ ਦਾ ਪਲਾਟ।
ਆਮਾ ਬ్రో ਬ్రో ਮੈਨ, ਆਮਾ ਆਮਾ ਬ్రో ਮੈਨ। ਇਹ ਵੈਨ ਚ ਚਲਾਈ ਕਰਦਾ।
ਤੇ ਅਗਰ ਥੋੜਾ ਜਿਹਾ ਅੱਗੇ ਥੋੜਾ ਜਿਹਾ ਅੱਗੇ ਜਾ ਕੇ ਲੈਵਾਂਗੇ, ਉੱਥੇ ਤਿੰਨ ਸਾਢੇ ਤਿੰਨ ਲੱਖ ਦਾ ਵੀ ਮਿਲ ਜਾਣਾ ਪਲਾਟ।
ਇਕੱਠ ਕਿੰਨਾ ਹੋਇਆ ਪਿਆ ਦੇਖ, ਕਿਵੇਂ ਹੰਬਲੇ ਪਏ
ਵੇਖੋ ਬਈ ਕਿੰਨਾ ਰਸ਼ ਹੋ ਚੁੱਕਿਆ ਹੈ।
ਹੈ।
ਹੰਬਲੇ ਪਏ ਪਏ ਲੋਕ ਹਨਾ।
ਤੇਲ ਦੀ ਤੇਲ ਦੀ ਹੋ ਰਹੀ ਹੈ, ਮਾਰੋ
ਹਾਂ, ਗੰਨਾ ਪਲਾਟ
ਡੀਜ਼ਲ ਪੈਟਰੋਲ ਡੀਜ਼ਲ ਪੈਟਰੋਲ ਹੀ ਹੋਇਆ ਪਿਆ।
ਮਾਰ ਹੋ ਰਹੀ ਹੈ।
ਮਗਰ ਦੇ ਇਕੱਠ ਕਿੰਨਾ ਗਾ,
ਔਖਾ ਹੀ ਹੈ ਬਈ ਯਾਰ ਕੁੱਲ ਮਿਲਾ ਕੇ ਹਨਾ।
ਹੈ।
ਅਮਾ ਮਮ ਪ੍ਰੋਪਰ ਹੈ। ਬੰਦਾ ਇੱਕ ਹੀ ਹੈ ਜੀ, ਬੰਦਾ ਇੱਕ ਹੀ ਇੱਧਰ। ਨਹੀਂ ਨਹੀਂ, ਵੈਸੇ ਹੀ ਹੈ।
ਇਕੱਠ ਹੀ ਇਕੱਠ ਹੋਇਆ ਪਿਆ ਭਰਾ ਪੂਰਾ ਫੁੱਲ।
ਨਹੀਂ ਨਹੀਂ।
ਬੰਦਾ ਇੱਕ ਕੋਈ ਪੂਰੀ ਨਹੀਂ ਆਉਂਦਾ, ਉਧਰੋਂ ਪੈਟਰੋਲ ਉਧਰ ਨਹੀਂ ਪੂਰਾ ਹੁੰਦਾ ਜਾਂਦਾ ਮੈਂ।